SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਮੈਂ ਹਾਜ਼ਰ ਹੋ ਗਈ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Punjab 'ਚ ਫੈਲੇ ਹੋਏ ਨਸ਼ੇ ਦੇ ਬਾਬਤ। Punjab ਸਰਕਾਰ ਇਸ ਵੇਲੇ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ ਜੀ। Punjab 'ਚ ਕਈ ਥਾਈਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲੇ ਨੇ।
ਬਿਲਕੁਲ ਜੀ ਬਿਲਕੁਲ। ਗੱਲ ਇਹ ਜੀ ਕਿ Punjab ਦੀ ਸਰਕਾਰ 1 ਮਾਰਚ ਤੋਂ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਸ਼ੁਰੂ ਕਰੀ ਬੈਠੀ ਹੈ। ਵਧੀਆ ਗੱਲ ਹੈ, ਚਲੋ ਜੇ ਇਹਦੇ ਨਤੀਜੇ ਬਹੁਤ ਵਧੀਆ ਆਉਣ, ਜੇ ਇਹਦੇ ਨਤੀਜੇ ਇਹ ਆਉਣ ਜੀ ਕਿ Punjab ਦੇ ਵਿੱਚੋਂ ਨਸ਼ਾ ਮੁੱਕ ਗਿਆ, ਤਾਂ ਇਹਦੇ ਵਰਗੀ ਰੀਸ ਕੋਈ ਨਹੀਂ ਕਿ ਫਿਰ ਅਸੀਂ ਇਸ ਗੱਲ ਦੇ ਉੱਤੇ ਸਰਕਾਰ ਨੂੰ ਦਾਦ ਦੇਵਾਂਗੇ ਵੀ ਦੇਖੋ ਜੀ ਕਿੰਨਾ ਜ਼ਬਰਦਸਤ ਕੰਮ ਹੋ ਗਿਆ ਤੇ Punjab ਦੇ ਵਿੱਚੋਂ ਨਸ਼ਾ ਹੁਣ ਮੁੱਕ ਗਿਆ। ਤੇ Punjab ਦੀ ਸਰਕਾਰ ਇਹ ਗੱਲ ਕਹਿੰਦੀ ਜੀ ਅਸੀਂ ਨਸ਼ਾ ਹੁਣ ਮੁਕਾ ਦੇਣਾ, ਬਹੁਤ ਚੰਗੀ ਗੱਲ ਆ। ਮੁੱਖ ਮੰਤਰੀ ਨੇ ਗੱਲ ਕਹੀ ਹੈ ਜੀ ਕਿ 3 ਮਹੀਨੇ ਦੇ ਵਿੱਚ ਵਿੱਚ ਅਸੀਂ Punjab ਨੂੰ ਨਸ਼ਾ ਮੁਕਤ ਕਰ ਦੇਣਾ, ਯੁੱਧ ਨਸ਼ਿਆਂ ਵਿਰੁੱਧ। ਤੇ ਉਹ ਕਹਿੰਦੇ ਜੀ ਇਹ ਮੁਹਿੰਮ ਆ ਜਿਹੜੀ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਅਸੀਂ ਉਲੀਕੀ ਹੋਈ ਆ। ਤੇ ਉਸ ਤੋਂ ਅਗਲੀ ਗੱਲ ਇਹ ਆ ਕਿ ਜਿਹੜੀ ਬੜੀ ਮਹੱਤਵਪੂਰਨ ਵੀ ਇਸ ਤੋਂ ਇਲਾਵਾ Punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਬੁਲਡੋਜ਼ਰ ਚੱਲ ਰਹੇ ਆ। ਕਦੇ ਲੁਧਿਆਣੇ ਦੇ ਵਿੱਚ ਨਸ਼ਾ ਤਸਕਰ ਦਾ ਘਰ ਢਹਿ ਰਿਹਾ, ਕਦੇ ਪਟਿਆਲੇ ਦੇ ਵਿੱਚ, ਤੇ ਲੰਘੇ ਕੱਲ੍ਹ ਵੀ ਫਿਲੌਰ ਦੇ ਵੱਲ ਦੋ ਕਹਿੰਦੇ ਵੀ ਘਰ ਢਾਏ ਆ। ਕਹਿੰਦੇ ਵੀ ਇਹ ਨਸ਼ੇ ਤਸਕਰਾਂ ਦੇ ਘਰ ਆ ਤੇ ਨਸ਼ਾ ਤਸਕਰਾਂ ਨੇ ਇਹ ਪੈਸੇ ਜਿਹੜੇ ਬਣਾ ਬਣਾ ਕੇ ਤੇ ਲੋਕਾਂ ਨੂੰ ਬਰਬਾਦ ਕਰ ਕਰਕੇ ਤੇ ਆਪਣੀਆਂ ਜਿਹੜੀਆਂ ਜਾਇਦਾਦਾਂ ਬਣਾਈਆਂ, ਤੇ ਸਰਕਾਰ ਕਹਿੰਦੀ ਵੀ ਉਹਨਾਂ ਨੂੰ ਅਸੀਂ ਢਾਹ ਢੁਆਈ ਕਰ ਰਹੇ ਆ। ਉਸ ਤੋਂ ਅਗਲੀ ਗੱਲ ਇਹ ਆ ਵੀ Punjab ਦੇ ਵਿੱਚ ਹਰ ਰੋਜ਼ ਹੀ ਕਦੇ ਉਹਨਾਂ ਦੇ ਵੱਲੋਂ ਸੈਂਕੜੇ ਬੰਦਿਆਂ ਦੇ ਉੱਤੇ ਪਰਚੇ ਦਰਜ ਕੀਤੇ ਜਾਂਦੇ ਆ, ਕਦੇ ਉਹਨਾਂ ਦੇ ਵੱਲੋਂ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ, ਕਦੇ ਨਸ਼ਾ ਫੜਿਆ ਜਾਂਦਾ। ਸੋ ਇਹ ਸਿਲਸਿਲਾ ਜਾਰੀ ਆ। Punjab ਦੇ ਵਿੱਚ 5 ਮੰਤਰੀਆਂ ਤੇ ਆਧਾਰਿਤ ਇੱਕ ਕਮੇਟੀ ਬਣੀ ਆ, ਹਰਪਾਲ ਸਿੰਘ ਚੀਮਾ, ਅਮਨ ਅਰੋੜਾ, ਲਾਲਜੀਤ ਸਿੰਘ ਭੁੱਲਰ, ਤਰਨਪ੍ਰੀਤ ਸੌਂਦ ਤੇ ਡਾਕਟਰ ਬਲਬੀਰ ਸਿੰਘ। ਇਹਨਾਂ ਦੀ ਜ਼ਿੰਮੇਵਾਰੀ ਹੈ ਜੀ ਕਿ Punjab ਦੇ ਵਿੱਚੋਂ ਨਸ਼ਾ ਹੁਣ ਆਪਾਂ ਖਤਮ ਕਰਨਾ ਹੈਗਾ। ਤੇ ਚਲੋ ਵੇਖੋ, ਗੱਲ ਇਹ ਆ ਵੀ ਆਪਾਂ ਨੈਗੇਟਿਵ ਨਹੀਂ ਹੁੰਦੇਗੇ, ਇਹ ਗੱਲ ਸੋਹਣੀ ਆ ਵੀ ਚਲੋ ਜੇ Punjab ਦੇ ਵਿੱਚੋਂ ਨਸ਼ਾ ਮੁੱਕ ਜਾਵੇ, ਪਰ ਜੇਕਰ ਇਹਨਾਂ ਦੇ ਵੱਲੋਂ 3 ਮਹੀਨੇ ਦਾ ਸਮਾਂ ਜਿਵੇਂ ਦਿੱਤਾ ਗਿਆ ਵੀ ਭਾਈ ਅਸੀਂ ਮਾਰਚ ਤੋਂ ਸ਼ੁਰੂਆਤ ਕੀਤੀ, 1 ਮਾਰਚ ਤੋਂ, ਤਾਂ ਇਹਦਾ ਮਤਲਬ ਇਹ ਆ ਮਾਰਚ, ਅਪ੍ਰੈਲ ਤੇ ਮਈ 3 ਮਹੀਨੇ ਦੇ ਵਿੱਚ ਵਿੱਚ ਨਸ਼ਾ ਮੁੱਕ ਜਾਊਗਾ। ਮਤਲਬ ਇਹ ਹੈ ਜੀ ਕਿ 1 ਜੂਨ ਤੋਂ Punjab ਦੇ ਵਿੱਚ ਕਿਤੇ ਵੀ ਨਸ਼ਾ ਦਿਸੂਗਾ ਨਹੀਂ। ਇਹਦਾ ਮਤਲਬ ਇਹ ਹੋਇਆ ਜੀ ਜੇ 1 ਜੂਨ ਤੋਂ Punjab ਦੇ ਵਿੱਚ ਓਵਰਡੋਜ਼ ਦੇ ਕਰਕੇ ਕੋਈ ਮੌਤ ਨਹੀਂ ਹੁੰਦੀ, ਜੇ 1 ਜੂਨ ਤੋਂ Punjab ਦੇ ਵਿੱਚ ਸਭ ਕੁਝ ਠੀਕ ਹੋ ਜਾਂਦਾ, ਤਾਂ ਇਹਦਾ ਮਤਲਬ ਇਹ ਹੈ ਜੀ ਕਿ ਫਿਰ ਇਸ ਮੁਹਿੰਮ ਨੂੰ ਅਸੀਂ ਬਹੁਤ ਵਧੀਆ ਮੰਨਾਂਗੇ। ਪਰ ਇਹ ਨਾ ਹੋਵੇ ਕਿ ਇਸ ਮੁਹਿੰਮ ਦਾ ਹਾਲ ਵੀ ਉਸ ਮੁਹਿੰਮ ਵਰਗਾ ਹੋਵੇ ਜਿਹੜੀ ਮੁਹਿੰਮ Punjab ਦੇ ਵਿੱਚ ਸ਼ੁਰੂ ਕੀਤੀ ਗਈ ਸੀ ਲਾ ਲਾ ਕਰਕੇ ਵੀ ਭਾਈ ਉੱਥੇ ਢਾਤਾ, ਉਹ ਕਰਤਾ, ਆਹ ਕਰਤਾ, ਉਹ ਜ਼ਮੀਨ ਛੁਡਵਾ ਲਈ, ਉਹ ਜ਼ਮੀਨ ਛੁਡਵਾ ਲਈ। ਪੰਚਾਇਤੀ ਜ਼ਮੀਨਾਂ ਦੇ ਤੇ ਕਬਜ਼ੇ ਸੀਗੇ ਤੇ ਸਰਕਾਰ ਕਹਿੰਦੀ ਹੁੰਦੀ ਸੀ ਵੀ ਭਾਈ ਕਾਫਲਾ ਲੈ ਕੇ ਪੁਲਿਸ ਦਾ ਚੱਲੇ ਆ, ਜ਼ਮੀਨ ਛੁਡਵਾਉਣ ਚੱਲੇ ਆ।
ਉਹ ਜ਼ਮੀਨਾਂ ਛੁਡਵਾਉਣ ਵਾਲੀ ਮੁਹਿੰਮ ਕਿੱਧਰ ਗਈ? ਉਹ ਮੀਡੀਆ ਦੇ ਵਿੱਚ ਇੱਕ ਵਾਰੀ ਲਾਲਾ ਲਾਲਾ ਹੋਈ ਤੇ ਬਾਅਦ ਦੇ ਵਿੱਚ ਗੱਲ ਉੱਥੇ ਦੀ ਉੱਥੇ ਰਹਿ ਗਈ। ਸੋ ਗੱਲ ਇਹ ਜੀ ਕਿ ਜੇ ਇਹ ਮੁਹਿੰਮ ਉਹੋ ਜਿਹੀ ਨਾ ਬਣੇ ਤਾਂ ਬਹੁਤ ਵਧੀਆ ਗੱਲ ਆ, ਤੇ ਜੇ ਇਹ ਮੁਹਿੰਮ ਕੋਈ ਨਾ ਕੋਈ ਸਿੱਟਾ ਲੈ ਕੇ ਆਵੇ ਵੀ ਆਹ ਦੇਖੋ ਯਾਰ ਹੁਣ ਨਸ਼ਾ ਤਸਕਰ ਲੱਭਦੇ ਨੀ ਗੇ ਲੱਭਿਆਂ ਵੀ, ਹੁਣ ਦੇਖੋ ਯਾਰ ਹੁਣ ਤਾਂ ਇਹ ਕਿਤੇ ਗੁਆਚ ਹੀ ਗਏ ਆ, ਹੁਣ ਤਾਂ ਇਹ Punjab ਛੱਡ ਕੇ ਭੱਜ ਗਏ ਆ। ਹੁਣ ਮੈਂ ਕੱਲ੍ਹ ਇੱਕ ਅਖਬਾਰ ਦੇ ਵਿੱਚ ਕਾਰਟੂਨ ਦੇਖਿਆ, Punjab ਦੇ ਮੁੱਖ ਮੰਤਰੀ ਸਾਹਿਬ ਦੇ ਮੋਢੇ ਦੇ ਉੱਤੇ ਤੋਪ ਚੱਕੀ ਹੋਈ ਆ, ਉਸ ਤੋਪ ਦੇ ਥੱਲੇ ਲਿਖਿਆ ਹੋਇਆ ਕਿ ਨਸ਼ਾ ਤਸਕਰਾਂ ਦੀ ਖੈਰ ਨਹੀਂ, ਹੁਣ Punjab ਛੱਡ ਕੇ ਭੱਜਣਾ ਪਏਗਾ। ਜੇ ਭਾਈ ਇਸ ਤੋਪ ਦੇ ਵਿੱਚੋਂ ਗੋਲੇ ਨਿਕਲਦੇ ਰਹਿਣ ਤੇ ਇਹ ਗੋਲੇ ਸੱਚੀ ਮੁੱਚੀ ਤਸਕਰਾਂ ਦੇ ਘਰਾਂ ਦੇ ਉੱਤੇ ਡਿੱਗਣ ਤੇ ਇਹ ਤੋਪ ਆ ਜਿਹੜੀ ਸੱਚੀ ਮੁੱਚੀ ਕੋਈ ਨਾ ਕੋਈ ਰੰਗ ਦਿਖਾ ਦੇਵੇ ਤੇ ਬਹੁਤ ਵਧੀਆ ਗੱਲ ਆ। ਬਾਕੀ ਸਮਾਂ ਦੱਸੂਗਾ ਵੀ ਭਾਈ ਸੱਚੀ ਮੁੱਚੀ ਕਰਦੇ ਕੀ ਆ, ਪਰ ਫਿਲਹਾਲ Punjab ਦੇ ਵਿੱਚ ਫੜੋ ਫੜੀ ਦਾ ਸਿਲਸਿਲਾ ਜਾਰੀ ਆ। ਉਹਨੂੰ ਫੜ ਲਓ, ਉਹਨੂੰ ਚੱਕ ਲਓ, ਵੀ ਚੱਕ ਲਓ, ਵੀ ਚੱਕ ਲਓ, ਚੱਕ ਲਓ, ਚੱਕ ਲਓ, ਬਸ ਆਹ ਕੁਛ ਹੋ ਰਿਹਾ। ਤੇ ਦੇਖਦੇ ਆ ਭਾਈ ਬਣਦਾ ਕੀ, ਪ੍ਰੈਕਟੀਕਲ ਤੌਰ ਦੇ ਉੱਤੇ ਆਉਂਦੇ ਸਮੇਂ 'ਚ ਕੀ ਸਾਹਮਣੇ ਆਉਂਦਾ, ਇਹ ਸਮੇਂ ਨੇ ਬਿਆਨ ਕਰਨਾ। ਫਿਲਹਾਲ ਕਾਰਵਾਈਆਂ ਹੋ ਰਹੀਆਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਮਾਂ ਬਿਆਨ ਕਰੂਗਾ ਕੀ ਬਣਦਾ। ਖੈਰ, ਉਧਰ ਦੂਸਰੇ ਬੰਨੇ ਕਪੂਰਥਲਾ ਤੋਂ ਖਬਰ ਆ ਰਹੀ ਹੈ, ਉੱਥੇ ਇੱਕ ਪਾਦਰੀ ਦੇ ਉੱਪਰ ਪਰਚਾ ਦਰਜ ਹੋਇਆ ਹੈ ਜੀ, ਕਿਹੜੀ ਗੱਲੋਂ?
ਇਹ ਜੀ ਪਾਦਰੀ ਦਾ ਨਾਂ ਹੈਗਾ ਜੀ ਬਲਜਿੰਦਰ ਸਿੰਘ। ਇਹਦੇ ਉੱਤੇ ਪਰਚਾ ਦਰਜ ਹੋਇਆ ਜੀ ਇੱਕ ਔਰਤ ਦਾ ਸਰੀਰਕ ਸ਼ੋਸ਼ਣ ਕਰਨ ਦੇ ਮਾਮਲੇ ਦਾ, ਇਹਦੇ ਤੇ ਇਹ ਪਰਚਾ ਦਰਜ ਹੋਇਆ। ਹਾਲਾਂਕਿ ਇਹ ਤੇ ਜਦੋਂ ਪਰਚਾ ਦਰਜ ਹੋ ਗਿਆ ਤੇ ਫਿਰ ਇਸ ਗੱਲ ਦਾ ਵਿਰੋਧ ਵੀ ਕੀਤਾ ਗਿਆ ਜਿਹੜਾ ਈਸਾਈ ਭਾਈਚਾਰਾ ਉਹਦੇ ਵੱਲੋਂ। ਉਹਨਾਂ ਨੇ ਕੱਲ੍ਹ ਕਹਿੰਦੇ ਵੀ ਸੜਕ ਵੀ ਜਾਮ ਕੀਤੀ ਆ ਤੇ ਇਹ ਗੱਲ ਕਹੀ ਹੈ ਜੀ ਕਿ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਗਲਤ ਕੀਤਾ ਗਿਆ, ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਉਹਨੇ ਅੱਗੋਂ ਇਹ ਗੱਲ ਕਹੀ ਆ। ਬਾਕੀ ਦੇਖਦੇ ਭਾਈ ਵਿੱਚੋਂ ਨਿਕਲ ਕੇ ਹੋਰ ਕੀ ਸਾਹਮਣੇ ਆਉਂਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਪਾਦਰੀ ਦੇ ਉੱਤੇ ਪਹਿਲਾਂ ਵੀ ਇੱਕ ਵਾਰੀ ਪਰਚਾ ਦਰਜ ਹੋਇਆ ਸੀ। ਇਹਦੇ ਉੱਤੇ ਕਹਿਣ ਦਾ ਭਾਵ ਦੋਸ਼ ਪਹਿਲਾਂ ਵੀ ਲੱਗੇ ਸੀਗੇ ਤੇ ਹੁਣ ਇੱਕ ਵਾਰੀ ਫੇਰ ਦੋਸ਼ ਲੱਗੇ ਆ, ਤੇ ਹੁਣ ਇਹ ਦੋਸ਼ ਸੱਚੇ ਆ ਕਿ ਝੂਠੇ ਆ ਤੇ ਇਹ ਹੁਣ ਵਕਤ ਨੇ ਬਿਆਨ ਕਰਨਾ। ਪਰ ਗੱਲ ਇੰਨੀ ਜ਼ਰੂਰ ਆ ਕਿ ਭਾਈ ਇਸ ਤਰੀਕੇ ਦੇ ਨਾਲ ਜਦੋਂ ਖਬਰਾਂ ਆਉਂਦੀਆਂ ਤੇ ਉਦੋਂ ਲੋਕਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਉੱਠਦੇ ਆ ਵੀ ਭਾਈ ਆ ਕੀ ਬਣੀ ਜਾਂਦਾ, ਆ ਕਿਉਂ ਬਣੀ ਜਾਂਦਾ, ਤੇ ਵੇਖਦੇ ਭਾਈ ਇਹ ਕੀ ਕੀ ਨਿਕਲ ਕੇ ਆਉਂਦਾ। ਪਰ Punjab ਦੇ ਵਿੱਚ ਆਪਾਂ ਅੱਗੇ ਵੀ ਗੱਲ ਕਹਿੰਦੇ ਹੁੰਦੇ ਆ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਵੇਲੇ ਜਾਰੀ ਆ। ਕਦੇ ਕਿਤੋਂ ਖਬਰ ਆ ਜਾਂਦੀ ਵੀ ਭਾਈ ਚਰਚ ਬਣ ਗਈ ਆ, ਕਦੇ ਕਿਤੋਂ ਖਬਰ ਆ ਜਾਂਦੀ ਆ, ਤੇ ਇਸ ਤਰੀਕੇ ਦੇ ਨਾਲ ਖਬਰਾਂ ਆਉਂਦੀਆਂ ਜਦੋਂ ਤੇ ਉਦੋਂ ਲੋਕਾਂ ਦੇ ਮਨ ਦੇ ਵਿੱਚ ਸਵਾਲ ਜ਼ਰੂਰ ਆਉਂਦਾ ਜੀ ਕਿ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਅੱਜ ਕੱਲ੍ਹ ਧਰਮ ਪਰਿਵਰਤਨ ਦੀ ਗੱਲ ਜਾਂ ਹੋਰ ਗੱਲਾਂ ਕਿਵੇਂ ਚੱਲ ਰਹੀਆਂ। ਤੇ ਫਿਲਹਾਲ ਦੇਖਦੇ ਕੀ ਬਣਦਾ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ Punjab ਦੇ ਵਿੱਚ ਧਰਮ ਦਾ ਪ੍ਰਚਾਰ ਵੀ ਸਹੀ ਹੋਣਾ ਚਾਹੀਦਾ, ਫਲਸਫੇ ਨੂੰ ਸਮਝਣਾ ਵੀ ਚਾਹੀਦਾ ਤੇ ਇਹ ਸਮੇਂ ਦੀਆਂ ਲੋੜਾਂ ਹੈਗੀਆਂ। ਪਰ ਵੱਖ-ਵੱਖ ਧਾਰਮਿਕ ਆਗੂਆਂ ਦੇ ਉੱਤੇ ਪਰਚੇ ਦਰਜ ਹੁੰਦੇ ਆ ਔਰਤਾਂ ਦੇ ਨਾਲ ਸ਼ੋਸ਼ਣ ਦੇ, ਤੇ ਬਲਜਿੰਦਰ ਦੇ ਉੱਤੇ ਵੀ ਪਰਚਾ ਦਰਜ ਹੋਇਆ। ਹੁਣ ਇਸ ਪਰਚੇ ਦੀ ਇਨਕੁਆਇਰੀ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਵਕਤ ਦੱਸੂਗਾ, ਪਰ ਲੋਕਾਂ ਦੇ ਵਿੱਚ ਖਬਰ ਜ਼ਰੂਰ ਪਹੁੰਚੀ ਆ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ 1.5 ਸਾਲ ਤੋਂ ਆਪਣੇ ਚੈਨਲ ਦੀ ਉਡੀਕ ਹੈ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਖਬਰ ਆਈ ਹੈ ਨਾ, ਤੇ ਉਹਦੇ ਤੋਂ ਸਵਾਲ ਤਾਂ ਇਹ ਪੈਦਾ ਹੁੰਦਾ ਜੀ ਕਿ 1.5 ਸਾਲ ਪਹਿਲਾਂ ਚਰਚਾ ਕਿਵੇਂ ਛਿੜੀ ਸੀ, 1.5 ਸਾਲ ਪਹਿਲਾਂ ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ ਸੀ, ਕੀ ਕੀ ਉਦੋਂ ਚੱਲਿਆ ਸੀ, ਕਿਉਂਕਿ ਉਦੋਂ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਹੋਇਆ ਸੀ ਕਿ ਭਾਈ ਆਹ ਵੀ ਗੱਲ ਹੋਣੀ ਆ, ਆਹ ਵੀ ਗੱਲ ਹੋਣੀ ਆ, ਆਪਾਂ ਚੈਨਲ ਸ਼ੁਰੂ ਕਰਨ ਲੱਗੇ, ਆਪਾਂ ਚੈਨਲ ਸ਼ੁਰੂ ਕਰਨ ਲੱਗੇ ਆ। ਉਹਦਾ ਕਾਰਨ ਇਹ ਵੀ ਸਵਾਲ ਬਹੁਤ ਵੱਡੇ ਪੱਧਰ ਤੇ ਉੱਠੇ ਸੀ ਵੀ ਦੇਖੋ ਹਾਲੇ ਤੱਕ ਕਿਉਂ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਚੈਨਲ ਸ਼ੁਰੂ ਕੀਤਾ। ਉਦੋਂ ਸਵਾਲ ਇਹ ਉੱਠੇ ਸੀਗੇ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਨਿੱਜੀ ਚੈਨਲ ਸ਼ੁਰੂ ਕਰਨ ਦੀ ਥਾਂ ਤੇ ਸੁਖਬੀਰ ਬਾਦਲ ਹੋਰਾਂ ਦਾ ਚੈਨਲ ਆ ਜਿਹੜਾ, ਤੇ ਉਹਦੇ ਉੱਤੇ ਇੰਨੀ ਮਿਹਰਬਾਨ ਕਿਉਂ ਆ? ਉਦੋਂ ਸਵਾਲ ਇਹ ਉੱਠੇ ਸੀਗੇ। ਚਲੋ ਉਦੋਂ ਸਵਾਲ ਉੱਠੇ, ਸ਼੍ਰੋਮਣੀ ਕਮੇਟੀ ਨੇ ਵੀ ਕਿਹਾ ਜੀ ਕਿ ਅਸੀਂ ਚੈਨਲ ਆਪਣਾ ਸ਼ੁਰੂ ਕਰਦੇ ਹਾਂ। ਉਹ ਚੈਨਲ ਆਪਣਾ ਸ਼ੁਰੂ ਵੀ ਕਰਨ ਲੱਗੇ ਸੀਗੇ। ਚੈਨਲ ਉਹਨਾਂ ਨੇ ਆਪਣਾ ਬਣਾ ਲਿਆ ਜੀ YouTube channel. ਇਸ YouTube channel ਦੇ ਉੱਤੇ 11 ਲੱਖ ਤੋਂ ਵੱਧ ਸਬਸਕ੍ਰਾਈਬਰ ਇਸ ਵੇਲੇ ਹੈਗੇ ਆ। ਤੇ ਦੂਜੀ ਗੱਲ ਮਹੱਤਵਪੂਰਨ ਇਹ ਜੀ ਕਿ ਇਸ YouTube channel ਨੂੰ ਕਈ ਲੋਕ ਹੁਣ ਦੇਖਦੇ ਵੀ ਆ। ਤੇ ਚੈਨਲ ਉਹਨਾਂ ਨੇ ਕਿਹਾ ਸੀ ਜੀ ਕਿ ਅਸੀਂ ਆਪਣਾ ਸ਼ੁਰੂ ਕਰਾਂਗੇ, ਪਰ ਜਿਹੜਾ ਆਪਣਾ ਚੈਨਲ ਸ਼ੁਰੂ ਕਰਨਾ, ਉਸ ਚੈਨਲ ਦੇ ਬਾਰੇ ਖਬਰ ਇਹ ਆਈ ਸੀ ਜੀ ਕਿ ਉਹਨਾਂ ਨੇ ਕੇਂਦਰ ਦੇ ਸੂਚਨਾ ਤੇ ਪ੍ਰਸਾਰਣ ਮਹਿਕਮੇ ਨੂੰ ਲਿਖਤਾ ਵੀ ਭਾਈ ਅਸੀਂ, ਕਿਉਂਕਿ ਪਰਮਿਸ਼ਨ ਤਾਂ ਲੈਣੀ ਹੈ ਨਾ, ਜੇਕਰ ਤੁਸੀਂ ਸੈਟੇਲਾਈਟ ਚੈਨਲ ਸ਼ੁਰੂ ਕਰਨਾ ਤੇ ਫਿਰ ਪਰਮਿਸ਼ਨ ਲੈਣੀ ਪੈਂਦੀ ਹੈ। ਲਓ ਜੀ, ਉਹਨਾਂ ਨੇ ਪਰਮਿਸ਼ਨ ਦੇ ਲਈ ਲਿਖਤਾ, 1.5 ਸਾਲ ਹੋ ਗਿਆ, ਹਾਲੇ ਤੱਕ ਇਸ ਚੈਨਲ ਦੀ ਇਜਾਜ਼ਤ ਨਹੀਂ ਮਿਲੀ, ਹਾਲੇ ਤੱਕ ਚੈਨਲ ਸ਼ੁਰੂ ਨਹੀਂ ਹੋਇਆ। ਤੇ ਉਹਦੇ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ ਜੀ ਕਿ ਇੰਡੀਵਿਜੂਅਲ ਤਾਂ ਵਿਅਕਤੀ ਵਿਸ਼ੇਸ਼ ਦੇ ਨਾਂ ਦੇ ਉੱਤੇ ਹੋ ਸਕਦਾ, ਪਰ ਕਿਸੇ ਸੰਸਥਾ ਦੇ ਵੱਲੋਂ ਚੈਨਲ ਸ਼ੁਰੂ ਕੀਤਾ ਜਾਵੇ ਤੇ ਸੰਸਥਾ ਨੂੰ ਪਰਮਿਸ਼ਨ ਦਿੱਤੀ ਜਾਵੇ, ਕਹਿੰਦੇ ਵੀ ਇਸ ਤਰੀਕੇ ਦੀ ਗੱਲਬਾਤ ਦੀ ਸੰਭਾਵਨਾ ਘੱਟ ਆ। ਸੋ ਇਹ ਹੁਣ ਕੇਂਦਰ ਦੇ ਉੱਤੇ ਡਿਪੈਂਡ ਕਰਦਾ, ਕਿਉਂਕਿ ਜੇ ਸ਼੍ਰੋਮਣੀ ਕਮੇਟੀ ਦਾ ਚੈਨਲ ਆ, ਜੇ ਉਹਨੇ ਸ਼ੁਰੂ ਕਰਨਾ ਤਾਂ ਫਿਰ ਤਾਂ ਉਹ ਸ਼੍ਰੋਮਣੀ ਕਮੇਟੀ ਦੇ ਨਾਂ ਤੇ ਹੀ ਹੋਊਗਾ ਨਾ। ਹੁਣ ਇਹ ਤਾਂ ਹੈ ਨਹੀਂ ਵੀ ਕਰਨਾ ਹੈਗਾ ਸ਼੍ਰੋਮਣੀ ਕਮੇਟੀ ਦੇ ਚੈਨਲ ਸ਼ੁਰੂ, ਤੇ ਸ਼ੁਰੂਆਤ ਕਰਨ ਦਾ ਮੌਕਾ ਮਿਲ ਜੇ ਜੀ ਉਹਨੂੰ ਵੀ ਭਾਈ ਧਾਮੀ ਸਾਹਿਬ ਦੇ ਨਾਂ ਤੇ ਸ਼ੁਰੂ ਕਰ ਦਿਓ, ਐਂ ਤਾਂ ਹੋਣਾ ਨੀਗਾ। ਸੋ ਇਸ ਕਰਕੇ ਇਹ ਚੈਨਲ ਦੀ ਗੱਲਬਾਤ ਉਦੋਂ ਛਾਈ ਜੇ ਸੀਗੀ, ਗਰਮ ਹੋਈ ਸੀ, ਉਸ ਤੋਂ ਬਾਅਦ ਕਦੇ ਇਹ ਗੱਲ ਹੀ ਨਹੀਂ ਸਾਹਮਣੇ ਆਈ ਵੀ ਭਾਈ ਚੈਨਲ ਕਦੋਂ ਸ਼ੁਰੂ ਕਰਨਾ, ਕਿਵੇਂ ਕਰਨਾ। ਤੇ ਪਰ ਹੁਣ ਜਾਣਕਾਰੀ ਇਹ ਆਈ ਹੈ ਜੀ ਕਿ ਸਿਰਫ ਕੇਂਦਰ ਦੇ ਉੱਤੇ ਡਿਪੈਂਡ ਕਰਦੀ ਗੱਲ ਆ। ਉਹ ਜੇ ਕੱਲ੍ਹ ਨੂੰ ਇਜਾਜ਼ਤ ਦੇ ਦਿੰਦੇ ਤੇ ਸ਼ਾਇਦ ਕੱਲ੍ਹ ਨੂੰ ਚੱਲ ਪਵੇ, ਤੇ ਜੇਕਰ ਨਹੀਂ ਇਜਾਜ਼ਤ ਦਿੰਦੇ ਤਾਂ ਫਿਰ ਕਦੇ ਵੀ ਨਾ ਸ਼ਾਇਦ ਚੱਲੇ। ਸੋ ਵੇਖਦੇ ਵੀ ਭਾਈ ਹੁਣ ਕੀ ਬਣਦਾ ਇਸ ਮਸਲੇ ਤੇ।
ਜੀ ਤੇ ਟਹਿਣਾ ਸਾਹਿਬ, ਉਧਰ ਜਥੇਦਾਰ ਸਾਹਿਬ ਕਹਿੰਦੇ ਵੀ ਮੇਰਾ ਬੈਗ ਪੈਕ ਹੈ ਜੀ।
ਹਾਂ ਬਿਲਕੁਲ ਜੀ, ਕਿਉਂਕਿ ਆਪਾਂ ਜਾਣਦੇ ਕਿ ਧਾਮੀ ਸਾਹਿਬ ਨੇ ਜਿਹੜੇ ਉਹ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਈ ਬੈਠੇ ਆ। ਉਹ ਅਸਤੀਫਾ ਦੇਈ ਬੈਠੇ ਆ ਤੇ ਵਾਰ-ਵਾਰ ਉਹਨਾਂ ਨੂੰ ਮਨਾਉਣ ਦੇ ਲਈ ਵੱਖ-ਵੱਖ ਸ਼ਖਸੀਅਤਾਂ ਜਾ ਰਹੀਆਂ, ਕਿਉਂਕਿ ਲੰਘੇ ਕੱਲ੍ਹ ਵੀ ਪਤਾ ਲੱਗਾ ਜੀ ਕਿ 5-6 ਜਿਹੜੇ ਸਿੱਖ ਚਿੰਤਕ ਗਏ ਸੀਗੇ, ਤੇ ਕਈ ਵਾਰ ਜਾਂਦੇ ਜੀ ਅੰਤਰਿਮ ਕਮੇਟੀ ਦੇ ਮੈਂਬਰ ਵੀ ਜਾ ਕੇ ਆਏ ਆ, ਕਦੇ ਕੋਈ ਜਾ ਕੇ ਆਉਂਦਾ, ਕਦੇ ਕੋਈ ਜਾ ਕੇ ਆਉਂਦਾ। ਤੇ ਹੁਣ ਪਤਾ ਲੱਗਾ ਕਿ ਜਥੇਦਾਰ ਸਾਹਿਬ ਨੇ ਵੀ 2-3 ਵਾਰੀ ਉਹਨਾਂ ਨੂੰ ਇਹ ਗੱਲ ਕਹੀ ਹੈ ਮਿਲ ਕੇ ਕਿ ਭਾਈ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਲਓ। ਉਹਨਾਂ ਨੇ ਹਾਲੇ ਤੱਕ ਤਾਂ ਅਸਤੀਫਾ ਵਾਪਸ ਲਿਆ ਨਹੀਂ, ਪਰ ਜਦੋਂ ਹੁਣ ਪੱਤਰਕਾਰਾਂ ਨੇ ਸਵਾਲ ਕੀਤਾ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਕਿ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਲਓ, ਤੇ ਫਿਰ ਉਹਨਾਂ ਨੇ ਦੋ ਟੁਕ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਵੀ ਉਹ ਕਹਿੰਦੇ ਵੀ ਮੈਂ ਸੋਚੂੰਗਾ, ਵਿਚਾਰੂੰਗਾ, ਪੰਥਕ ਵਡੇਰੇ ਹਿੱਤਾਂ ਦੇ ਵਾਸਤੇ ਸੋਚੂੰਗਾ, ਹਾਲੇ ਮੈਂ ਕੋਈ ਵਿਚਾਰ ਨਹੀਂ ਬਣਾਇਆ। ਤੇ ਗਿਆਨੀ ਰਘਬੀਰ ਸਿੰਘ ਨੂੰ ਪੁੱਛਿਆ ਵੀ ਦੇਖੋ ਤੁਹਾਡਾ ਵੀ ਕਹਿੰਦੇ ਵੀ ਅਸਤੀਫਾ ਲੈ ਲੈਣਾ ਉਹਨਾਂ ਨੇ, ਤੇ ਉਹ ਕਹਿੰਦੇ ਜੀ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਮੇਰਾ ਤਾਂ ਬੈਗ ਪੈਕ ਆ, ਮੇਰਾ ਲੀੜਾ ਲੱਤਾ ਪੈਕ ਕਰਕੇ ਝੋਲੇ ਦੇ ਵਿੱਚ ਪਾਇਆ ਹੋਇਆ, ਜਦੋਂ ਵਾਹਿਗੁਰੂ ਦਾ ਹੁਕਮ ਹੋਊਗਾ ਤੇ ਮੈਂ ਤਾਂ ਉਦੋਂ ਹੀ ਭਾਈ ਆਪਦਾ ਜਿਵੇਂ ਕਹਿਣਗੇ ਉਵੇਂ ਕਰ ਲੈਣਾ, ਮੈਂ ਤਾਂ ਉਹਦੇ ਹੁਕਮ ਦੇ ਵਿੱਚ ਆ, ਮੈਨੂੰ ਕੋਈ ਇਤਰਾਜ਼ ਨਹੀਂ ਤੇ ਮੈਨੂੰ ਕੋਈ ਮੇਰੇ ਮਨ ਦੇ ਵਿੱਚ ਸਵਾਲ ਨਹੀਂ ਵੀ ਭਾਈ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ, ਵੀ ਮੈਂ ਕੋਈ ਏਦਾਂ ਅਹੁਦਿਆਂ ਦੇ ਨਾਲ ਤੇ ਕੁਰਸੀਆਂ ਦੇ ਨਾਲ ਜੁੜੇ ਰਹਿਣ ਦੀ ਚਾਹਨਾ ਵਾਲਾ ਬੰਦਾ ਨਹੀਂ ਹੈਗਾ। ਸੋ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਇਸ ਵੇਲੇ ਨਾ ਭੰਬਲ ਭੂਸਾ ਪਿਆ ਹੋਇਆ, ਸਿੱਖ ਰਾਜਨੀਤੀ ਦੇ ਵਿੱਚ ਬਹੁਤ ਕੁਝ ਚੱਲ ਰਿਹਾ, ਕਦੇ ਕੋਈ ਗੱਲ, ਕਦੇ ਕੋਈ ਗੱਲ, ਕਦੇ ਕੋਈ ਖਬਰ, ਕਦੇ ਕੋਈ ਖਬਰ ਇੱਦਾਂ ਦੀਆਂ ਆਉਂਦੀਆਂ ਰਹਿੰਦੀਆਂ, ਤੇ ਲੋਕਾਂ ਦੇ ਮਨ ਦੇ ਵਿੱਚ ਜਿਹੜੇ ਸਵਾਲ ਪੈਦਾ ਹੋਏ ਆ, ਇਹਨਾਂ ਸਵਾਲਾਂ ਦਾ ਨਿਵਾਰਨ ਨਹੀਂ ਹੋ ਰਿਹਾ ਹਾਲੇ। ਇਹ ਭਾਈ ਪੰਥਕ ਰਾਜਨੀਤੀ ਦਾ ਬਣੂਗਾ ਕੀ? ਅਕਾਲੀ ਦਲ ਇਹ ਗੱਲ ਕਹੀ ਜਾਂਦਾ ਅਸੀਂ 10 ਲੱਖ ਮੈਂਬਰਾਂ ਦੀ ਭਰਤੀ ਕਰ ਲਈ, ਉਹ ਦੂਜੀ ਧਿਰ ਕਹਿੰਦੀ ਜੀ ਇਹਨਾਂ ਦੀ 1% ਵੀ ਮੈਂਬਰਸ਼ਿਪ ਦੇ ਉੱਤੇ ਯਕੀਨ ਨਾ ਕੀਤਾ ਜਾਵੇ। ਉਹ ਅਕਾਲੀ ਦਲ ਦੀ ਭਰਤੀ ਕਰਕੇ ਤੇ ਪ੍ਰਧਾਨ ਚੁਣਨ ਨੂੰ ਵੀ ਫਿਰਦੇ ਆ, ਇਧਰ ਆਪਾਂ ਉਹਨਾਂ ਦੀ ਜਿਹੜੀ ਭਰਤੀ ਆ ਉਹਨੂੰ ਵੀ ਸਵੀਕਾਰ ਨਹੀਂ ਕਰਦੇਗੇ। ਸੋ ਇਸ ਤਰੀਕੇ ਦੇ ਦੌਰ ਦੇ ਵਿੱਚੋਂ ਅੱਜ ਅਕਾਲੀ ਦਲ ਨਿਕਲ ਰਿਹਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਖਬਰ ਆ ਰਹੀ ਹੈ, ਕਹਿੰਦੇ ਬਾਣੀ ਪੜ੍ਹਦੇ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਹੀ ਸੌਂ ਗਿਆ ਪਾਠੀ ਸਿੰਘ।
ਹਾਂ ਬਿਲਕੁਲ ਜੀ, ਇਹ ਖਬਰ ਤਾਂ ਕਾਫੀ ਵੱਡੀ ਬਣੀ ਹੈ ਮੀਡੀਆ ਦੇ ਵਿੱਚ ਵੀ ਭਾਈ ਬੇਅਦਬੀ ਹੋਈ ਆ। ਸਤਿਕਾਰ ਕਮੇਟੀ ਵਾਲਿਆਂ ਨੇ ਇਹ ਗੱਲ ਕਹੀ ਹੈ ਕਿ ਬੇਅਦਬੀ ਹੋਈ ਹੈ, ਜਗਰਾਉਂ ਦੇ ਵੱਲ ਗੁਰਦੁਆਰਾ ਨਾਨਕਸਰ ਵੱਲ ਦੀ ਖਬਰ ਹੈ ਇਹ। ਉੱਥੇ ਕਹਿੰਦੇ ਵੀ ਇੱਕ ਪਾਠੀ ਸਿੰਘ ਆ ਜਿਹੜਾ, ਤੇ ਉਹ ਪਾਠ ਕਰਦਾ ਕਰਦਾ ਹੀ ਉੱਥੇ ਸੌਂ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਉਹਦਾ ਸਿਰ ਰੱਖਿਆ ਹੋਇਆ, ਤੇ ਉੱਥੇ ਜਿਵੇਂ ਆਪਾਂ ਮੂਹਰ ਨੂੰ ਉੱਲਰ ਕੇ ਸੌਂ ਜਾਂਦੇ ਹਾਂ ਵੀ ਸਿਰ ਰੱਖ ਲੈਂਦੇ ਹਾਂ ਮੂਹਰੇ, ਜਿਵੇਂ ਕਿ ਆਪਾਂ ਆਮ ਤੌਰ ਤੇ ਕਈ ਵਾਰੀ ਮੇਜ਼ ਤੇ ਸਿਰ ਰੱਖ ਲੈਂਦੇ ਐਂ ਹੀ ਬੈਠੇ ਬੈਠੇ, ਉਸ ਤਰੀਕੇ ਦੇ ਨਾਲ। ਹੁਣ ਇਹ ਨਹੀਂ ਪਤਾ ਵੀ ਜਿਹੜਾ ਇਹ ਪਾਠੀ ਸਿੰਘ ਆ ਇਹਨੂੰ ਨੀਂਦ ਆ ਗਈ, ਇਹ ਨਹੀਂ ਪਤਾ ਇਹ ਨਸ਼ੇ ਦੇ ਵਿੱਚ ਆ, ਇਹ ਨਹੀਂ ਪਤਾ ਇਹਨੂੰ ਚੱਕਰ ਆ ਗਿਆ। ਹੁਣ ਤਿੰਨਾਂ ਦੇ ਵਿੱਚੋਂ ਪਤਾ ਨਹੀਂ ਕਿਹੜੀ ਗੱਲ ਆ, ਪਰ ਹਾਂ ਵੀ ਇਹ ਤਾਂ ਹੁਣ ਇਨਕੁਆਰੀ ਦੀ ਗੱਲ ਆ ਨਾ, ਇਹ ਤਾਂ ਹੁਣ ਪੁੱਛ ਗਿੱਛ ਦੀ ਗੱਲ ਆ ਵੀ ਉਹਨੂੰ ਨੀਂਦ ਆ ਗਈ ਆ ਜਾਂ ਉਹ ਨਸ਼ੇ ਦੇ ਵਿੱਚ ਸੀਗਾ ਉਹ ਐਉਂ ਹੋ ਗਿਆ, ਜਾਂ ਉਹਨੂੰ ਕੋਈ ਚੱਕਰ ਆ ਗਿਆ ਮੌਕੇ ਦੇ ਉੱਤੇ। ਹੁਣ ਇਹ ਹੁਣ ਸਤਿਕਾਰ ਕਮੇਟੀ ਨੇ ਗੱਲ ਕਹੀ ਹੈ ਕਿ ਬੇਅਦਬੀ ਹੋਈ ਆ, ਬੇਅਦਬੀ ਹੋਣੀ ਨਹੀਂ ਚਾਹੀਦੀ, ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਪਰ ਇਹ ਖਬਰ ਕਾਫੀ ਵੱਡੀ ਬਣੀ ਆ ਵੀ ਕਿਸ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਇਹਨੇ ਕੀਤੀ ਹੈਗੀ ਆ। ਮਾੜੀ ਗੱਲ ਆ, ਇਸ ਮਸਲੇ ਦੀ ਢੁਕਵੀਂ ਕਾਰਵਾਈ ਹੋਣੀ ਚਾਹੀਦੀ ਹੈ।
ਬਣਦੀ ਸਰਦੀ ਜਾਣਕਾਰੀ ਇਕੱਤਰ ਕਰਨੀ ਚਾਹੀਦੀ ਆ। ਵੀ ਪਹਿਲਾਂ ਐਵੇਂ ਹੀ ਕਈ ਵਾਰੀ ਨਾ ਸਾਡੇ ਇੱਥੇ ਆਪਾਂ ਦੇਖਿਆ ਕਿ ਮੰਨ ਲਓ ਕਿਸੇ ਬੰਦੇ ਨੇ ਬੇਅਦਬੀ ਕੀਤੀ, ਉਸ ਬੰਦੇ ਦੇ ਕੋਲੋਂ ਜਾਣਕਾਰੀ ਲੈਣ ਦੀ ਥਾਂ ਦੇ ਉੱਤੇ ਉਹਨੂੰ ਆਪਾਂ ਕੁੱਟਣ ਲੱਗ ਜਾਂਦੇ ਹਾਂ, ਉਹਨੂੰ ਕਈ ਵਾਰੀ ਮਾਰ ਦਿੱਤਾ ਜਾਂਦਾ। ਇਹੋ ਜਿਹੀਆਂ ਗੱਲਾਂ ਹੁਣ ਬੰਦ ਕਰ ਦੇਣੀਆਂ ਚਾਹੀਦੀਆਂ। ਇਹ ਪਹਿਲਾਂ ਪਤਾ ਲੱਗੇ ਜੀ ਕਿ ਉਹਨੇ ਜੋ ਕੀਤਾ ਉਹ ਕੀਤਾ ਕਿਉਂ ਆ, ਉਹਨੇ ਜੋ ਕੀਤਾ ਇਹਦੇ ਪਿੱਛੇ ਵਜ੍ਹਾ ਕੀ ਆ, ਉਹਨੇ ਜਾਣਬੁੱਝ ਕੇ ਕੀਤਾ, ਉਹਦੇ ਕੋਲ ਅਚਾਨਕ ਹੋਇਆ, ਉਹਨੇ ਕੋਈ ਸਾਜ਼ਿਸ਼ ਤਹਿਤ ਕੀਤਾ, ਜਾਂ ਉਹਦੇ ਪਿੱਛੇ ਵਜ੍ਹਾ ਕੀ ਆ। ਹੁਣ ਇਹਦੇ ਬਾਰੇ ਵੀ ਵਜ੍ਹਾ ਦਾ ਪਤਾ ਲੱਗਣਾ ਚਾਹੀਦਾ ਵੀ ਉਹਨੇ ਇਹ ਕੁਝ ਕੀਤਾ ਤਾਂ ਕੀਤਾ ਕਿਉਂ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਮੂੰਹ ਰੱਖ ਕੇ ਸੁੱਤਾ ਤਾਂ ਸੁੱਤਾ ਕਿਉਂ ਆ ਜੀ।
ਜੀ, ਤੇ ਟਹਿਣਾ ਸਾਹਿਬ, ਅਗਲੀ ਖਬਰ ਵੱਲ ਵਧਦੇ ਹਾਂ ਜੀ। ਕਹਿੰਦੇ ਕਿ ਮਾਂ ਖਿਲਾਫ ਪੁੱਤ ਜਿਹੜਾ ਉਹ ਹਾਈ ਕੋਰਟ ਪਹੁੰਚਿਆ ਜੀ, ਕਿਉਂ?
ਹਾਂ ਬਿਲਕੁਲ ਜੀ, ਇਹ ਤਾਂ ਪਿਛਲੇ ਕਈ ਦਿਨਾਂ ਤੋਂ ਤੇ ਇਹ ਖਬਰ ਬਹੁਤ ਵੱਡੇ ਪੱਧਰ ਦੇ ਉੱਤੇ ਚੱਲਦੀ ਆ ਕਿ ਇੱਕ ਸੰਗਰੂਰ ਵੱਲ ਦਾ ਪੁੱਤ ਆ ਤੇ ਜਿਹਨੇ ਆਪਦੀ ਮਾਂ ਦੇ ਖਿਲਾਫ ਅਦਾਲਤ ਦਾ ਦਰਵਾਜ਼ਾ ਖੜਕਾਇਆ। ਉਹਨੇ ਮਾਂ ਦੇ ਖਿਲਾਫ ਅਦਾਲਤ ਦਾ ਦਰਵਾਜ਼ਾ ਇਸ ਕਰਕੇ ਖੜਕਾਇਆ ਕਿਉਂਕਿ ਉਹਨੂੰ ਮਾਂ ਵਾਸਤੇ 5000 ਰੁਪਇਆ ਦੇਣ ਦੇ ਲਈ ਕਿਹਾ ਗਿਆ ਸੀਗਾ ਜੀ ਵੀ 5000 ਰੁਪਇਆ ਇਹਨੂੰ ਦਿਆ ਕਰੇ। ਅਦਾਲਤ ਨੇ ਗੱਲ ਕਹੀ ਸੀ ਵੀ ਆਪਦੀ ਮਾਂ ਨੂੰ 5000 ਰੁਪਇਆ ਦਿਆ ਕਰ ਉਹਦੀ ਜ਼ਿੰਦਗੀ ਦੇ ਨਿਰਵਾਹ ਦੇ ਵਾਸਤੇ। ਪਰ ਗੱਲ ਇਹ ਜੀ ਕਿ ਉਹ ਹੁਣ 5000 ਰੁਪਇਆ ਦੇਣਾ ਨਹੀਂ ਚਾਹੁੰਦਾ। ਗੱਲ ਇਹ ਜੀ ਕਿ ਇੱਕ ਮਾਂ ਦੇ ਦੋ ਪੁੱਤ ਤੇ ਇੱਕ ਧੀ ਆ। ਇੱਕ ਪੁੱਤ ਦੀ ਮੌਤ ਹੋ ਗਈ ਆ, ਘਰ ਵਾਲੇ ਦੀ ਮੌਤ ਲਗਭਗ 30 ਸਾਲ ਪਹਿਲਾਂ ਹੋਈ ਵੀ ਆ। ਜਿਹੜੀ ਉਹਦੀ ਜ਼ਮੀਨ ਆ ਉਹ ਇੱਕ ਪੁੱਤ ਤੇ ਬਾਕੀ ਪੋਤਿਆਂ ਦੇ ਨਾਂ ਦੇ ਉੱਤੇ ਟਰਾਂਸਫਰ ਹੋ ਗਈ ਆ। ਮਾਂ ਦੇ ਕੋਲੇ ਹੁਣ ਕੁਛ ਨਹੀਂ ਗਾ। ਹੁਣ ਮਾਂ ਜਿਹੜੀ ਉਹ ਰਹਿੰਦੀ ਆਪਣੀ ਧੀ ਦੇ ਕੋਲੇ। ਤੇ ਹੁਣ ਅਦਾਲਤ ਦੇ ਵਿੱਚ ਉਹਨੇ ਗੱਲ ਕਹੀ ਸੀ ਜੀ ਕਿ ਮੈਨੂੰ ਜੀਵਨ ਨਿਰਵਾਹ ਕਰਨ ਦੇ ਵਾਸਤੇ ਪੁੱਤਾਂ ਦੇ ਕੋਲੋਂ ਖਰਚੇ ਦੀ ਲੋੜ ਆ। ਅਦਾਲਤ ਨੇ ਲਾਤਾ ਜੀ 5000 ਰੁਪਇਆ ਪੁੱਤ ਨੂੰ, ਕਿਉਂਕਿ ਪੁੱਤ ਤਾਂ ਇੱਕ ਹੀ ਆ ਹੁਣ। ਲਓ ਜੀ, ਉਸ ਤੋਂ ਬਾਅਦ ਨਵੀਂ ਗੱਲ ਆ ਗਈ ਜਿਹੜੀ ਬੜੀ ਮਹੱਤਵਪੂਰਨ। ਉਹ ਮੁੰਡੇ ਨੇ ਜਦੋਂ 5000 ਦੇ ਖਿਲਾਫ ਚੈਲੰਜ ਕਰਤਾ ਹਾਈ ਕੋਰਟ ਦੇ ਵਿੱਚ ਜਾ ਕੇ ਵੀ ਮੈਂ ਨਹੀਂ ਦੇ ਸਕਦਾ, ਇਹ ਤਾਂ ਧੀ ਕੋਲ ਰਹਿੰਦੀ ਹੈ, ਮੇਰੀ ਭੈਣ ਕੋਲ ਰਹਿੰਦੀ ਹੈ। ਹੁਣ ਇਸ ਮਸਲੇ ਦੇ ਉੱਤੇ ਅਦਾਲਤ ਦੇ ਵੱਲੋਂ ਮੁੰਡੇ ਦੀ ਝਾੜ ਪਾਈ ਗਈ ਆ ਤੇ ਇਹ ਗੱਲ ਕਹੀ ਗਈ ਹੈ ਜੱਜ ਸਾਹਿਬ ਦੇ ਵੱਲੋਂ ਵੀ ਇਹ ਅੱਜ ਦੇ ਦੌਰ ਦੇ ਵਿੱਚ ਕਲਯੁੱਗ ਦੀ ਇੱਕ ਘੋਰ ਉਦਾਹਰਨ ਆ ਵੀ ਇੱਕ ਪੁੱਤ ਆਪਦੀ ਮਾਂ ਨੂੰ 5000 ਰੁਪਇਆ ਦੇਣ ਤੋਂ ਵੀ ਬਚ ਰਿਹਾ। ਸਭ ਕੁਝ ਲੈ ਲਿਆ, ਕਰੋੜਾਂ ਦੀ ਜ਼ਮੀਨ ਲੈ ਲਈ, ਪਰ 5000 ਰੁਪਇਆ ਦੇ ਕੇ ਰਾਜ਼ੀ ਨਹੀਂ ਆ। ਤੇ ਨਾਲ ਹੀ ਇਹ ਗੱਲ ਕਹੀ ਹੈ ਵੀ ਭਾਈ ਉਹ ਮਾਂ ਦੀ ਇੱਛਾ ਉਹਨੇ ਕਿੱਥੇ ਰਹਿਣਾ ਕਿੱਥੇ ਨਹੀਂ, ਪਰ ਜਿਹੜਾ ਤੁਹਾਡਾ ਆਪਣਾ ਨਿੱਜੀ ਤੌਰ ਦੇ ਉੱਤੇ ਫਰਜ਼ ਆ ਇਹ ਤਾਂ ਆਪਾਂ ਨੂੰ ਨਿਭਾਉਣਾ ਚਾਹੀਦਾ। ਸੋ ਇਸ ਤਰੀਕੇ ਦੀ ਗੱਲ ਸਾਹਮਣੇ ਆਈ ਆ। ਸੋ ਇਹ ਸਮੇਂ-ਸਮੇਂ ਦੇ ਉੱਤੇ ਤੁਸੀਂ ਦੇਖੋ ਵੀ ਕਿੰਨਾ ਕੁਝ ਹੁੰਦਾ ਰਹਿੰਦਾ ਵੀ ਸਾਰਾ ਕੁਝ ਲੈ ਦੇ ਕੇ ਵੀ, ਵੇਚ ਵੱਟ ਕੇ ਵੀ, ਖਾ ਪੀ ਕੇ ਵੀ ਆਪਾਂ ਜੇਕਰ ਆਪਦੇ ਮਾਂ-ਬਾਪ ਨੂੰ ਇਹ ਗੱਲ ਕਹਿੰਦੇ ਹਾਂ ਕਿ ਭਾਈ ਮੇਰੇ ਕੋਲ ਹੈ ਨਹੀਂ, ਮੈਂ ਕਿਵੇਂ ਦੇਵਾਂ, ਦੂਜਾ ਆਪੇ ਸੇਵਾ ਕਰੇ, ਉਹਦੇ ਕੋਲ ਰਹਿ ਲਏ, ਫਲਾਂ ਕਰੇ, ਢੀਂਗ ਕਰੇ। ਤੇ ਇਹ ਹੈ ਤਾਂ ਇਨਸਾਨੀਅਤ ਤੋਂ ਗਿਰੀ ਹੋਈ ਗੱਲ, ਪਰ Punjabi ਸਮਾਜ ਦੇ ਵਿੱਚ ਵੀ ਇਹ ਗੱਲਾਂ ਚੱਲ ਪਈਆਂ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਕਾਂਗਰਸੀਆਂ ਦੇ ਜੋ ਹਾਲਾਤ ਨੇ, ਲੱਗਦਾ ਤਾਂ ਐਂ ਆ ਵੀ ਕਾਂਗਰਸ ਹੁਣ ਅਹੁਦਿਆਂ ਦੇ ਲਈ ਭਿੜੇਗੀ ਜੀ।
ਹਾਂ ਬਿਲਕੁਲ ਜੀ, ਕਾਂਗਰਸ ਦੇ ਵਿੱਚ ਭਿੜ ਤੋਂ ਬਿਨਾਂ ਹੋਰ ਹੈ ਹੀ ਕੁਛ ਨਹੀਂ ਗਾ। ਕਾਂਗਰਸ ਭਿੜਦੀ ਹੁੰਦੀ ਹੈ, ਕਾਂਗਰਸ ਨੇ ਭਿੜਦੇ ਹੀ ਰਹਿਣਾ। ਕਾਂਗਰਸ ਦੇ ਇਹ ਹਾਲਾਤ ਹੁਣ ਦੇ ਥੋੜ੍ਹੀ ਆ। ਕਾਂਗਰਸ ਦੇ ਵਿੱਚ ਜਿਵੇਂ ਜਿਵੇਂ ਚੋਣਾਂ ਨੇੜੇ ਆਉਣਗੀਆਂ ਉਵੇਂ ਉਵੇਂ ਖਿਲਾਰੇ ਪੈਣਗੇ। ਤੇ ਤੁਸੀਂ ਦੇਖ ਲਓ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਇਹ ਕੰਮ ਸ਼ੁਰੂ ਹੋਣ ਵਾਲਾ ਹੀ ਆ, ਕਿਉਂਕਿ ਜਿਵੇਂ ਜਿਵੇਂ ਚੋਣਾਂ ਨੇੜੇ ਆਉਣੀਆਂ ਉਵੇਂ ਉਵੇਂ ਮੁੱਖ ਮੰਤਰੀ ਦੇ ਚਿਹਰੇ ਵਧੀ ਜਾਣੇ, ਸਾਹਮਣੇ ਆਈ ਜਾਣੇ ਆ ਤੇ ਕਾਂਗਰਸ ਦੇ ਵਿੱਚ ਖਿਲਾਰੇ ਪਈ ਜਾਣੇ ਆ। ਬਸ ਇੰਨੀ ਕੁ ਤਾਂ ਗੱਲ ਹੁੰਦੀ ਹੈ। ਪਰ ਗੱਲ ਇਹ ਵੀ ਕਿ ਹੁਣ ਤਿਆਰੀ ਪੂਰੀ ਇਹਨਾਂ ਦੀ, ਕਿਉਂਕਿ ਮੁੱਖ ਮੰਤਰੀ 5-6 ਬੈਠੇ ਆ ਇਸ ਵੇਲੇ ਪਾਰਟੀ ਦੇ ਵਿੱਚ, 5-6 ਮੁੱਖ ਮੰਤਰੀ ਆ ਇਸ ਵੇਲੇ ਪਾਰਟੀ ਦੇ ਵਿੱਚ, ਕਈ ਹੋਰ ਚਿਹਰੇ ਆ ਜਿਹੜੇ ਕਿ ਇਸ ਵੇਲੇ ਲਗਾਤਾਰ ਗੱਲ ਕਹਿੰਦੇ ਜੀ ਕਿ ਅਸੀਂ ਆਹ ਵੀ ਕਰਨਾ ਹੈਗਾ, ਅਸੀਂ ਆਹ ਵੀ ਕਰਨਾ ਹੈਗਾ। ਤੇ ਜਿਹੜੇ ਭੁਪੇਸ਼ ਬਘੇਲ Punjab ਕਾਂਗਰਸ ਦੇ ਇੰਚਾਰਜ ਬਣਾਏ ਆ, ਉਹ ਹੁਣ ਕਿਸ ਤਰੀਕੇ ਨਾਲ ਸਿਸਟਮ ਦੇ ਵਿੱਚ ਸਭ ਨੂੰ ਲੈ ਕੇ ਆਉਣਗੇ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਪਈਆਂ ਹੋਈਆਂ ਦੂਰੀਆਂ ਖਤਮ ਕਰਨਗੇ, ਜਿਹੜੇ ਇਹਨਾਂ ਦੇ ਵਿੱਚ ਇਸ ਵੇਲੇ ਤੇਰ ਮੇਰ ਦੀ ਭਾਵਨਾ ਹੈਗੀ ਆ ਵੀ ਭਾਈ ਮੈਂ ਸਹੀ ਆ, ਉਹ ਨਹੀਂ ਸਹੀ, ਮੈਂ ਪਾਰਟੀ ਨੂੰ ਬਚਾ ਸਕਦਾ, ਉਹਨੇ ਕੀ ਕਰਨਾ, ਇਹਨੇ ਕੀ ਕਰਨਾ, ਜਿਹੜੀਆਂ ਆਹ ਗੱਲਾਂ ਤੇ ਵੇਹਨੇ ਵੀ ਭਾਈ ਇਹਦੇ ਵਿੱਚੋਂ ਆਉਂਦੇ ਸਮੇਂ ਦੇ ਵਿੱਚ ਨਿਕਲਦਾ ਕੀ ਆ। ਪਰ ਫਿਲਹਾਲ ਗੱਲ ਇਹ ਵੀ ਕਾਂਗਰਸ ਨੂੰ ਏਕੇ ਦੇ ਵਿੱਚ ਰਹਿਣ ਦੀ ਲੋੜ ਆ ਤੇ ਜਿਹੜੇ ਨਵੇਂ ਇੰਚਾਰਜ ਬਣਾਏ ਆ ਭੁਪੇਸ਼ ਬਘੇਲ, ਤੇ ਉਹ ਕਿਸ ਤਰੀਕੇ ਦੇ ਨਾਲ ਏਕੇ ਦੇ ਵਿੱਚ ਲੈ ਕੇ ਆਉਣਗੇ ਵਕਤ ਦੱਸੂਗਾ। ਪਰ 2027 ਦੀਆਂ ਚੋਣਾਂ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਤੇ ਹੋਰ ਕੋਈ ਕਈ ਸ਼ਖਸੀਅਤਾਂ ਜਿਹੜੀਆਂ ਕਿ ਮੁੱਖ ਮੰਤਰੀ ਚਿਹਰੇ ਵਾਸਤੇ ਮੈਦਾਨ ਦੇ ਵਿੱਚ ਲੜਦੀਆਂ ਵੀ ਸ਼ਾਇਦ ਦਿਸਣ, ਤੇ ਇਸ ਗੱਲ ਦਾ ਫਾਇਦਾ ਬੀਜੇਪੀ ਨੇ ਚੱਕਣਾ। ਜਿਹੜਾ ਵੀ ਨਾਰਾਜ਼ ਹੋ ਗਿਆ ਕਿਸੇ ਵੀ ਪਾਰਟੀ ਦੇ ਵਿੱਚ, ਉਹਨਾਂ ਨੇ ਚੱਕ ਕੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰ ਲੈਣਾ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ ਜੀ।